ਲਓ ਵੀ, ਆਹ ਪੱਟ ਤਾ ਆਪਾਂ ਟੋਆ, ਉਹ ਉੱਥੇ ਆਪਣੇ ਉਹ ਨਿੰਮ ਕੋਲੇ ਉੱਗਰਿਆ ਅਮਰੂਦਾਂ ਦਾ ਬੂਝਾ, ਅਮਰੂਦਾਂ ਦਾ। ਚੱਲਦੇ ਹਾਂ ਆਪਾਂ ਉਹ ਕੱਚ ਚੱਲਦੇ ਹਾਂ ਤੇ ਫਿਰ ਜੇ ਚੱਲ ਪਿਆ ਤਾਂ ਤੁਹਾਨੂੰ ਦਿਖਾਵਾਂਗੇ, ਵਾਹਿਗੁਰੂ ਕਰੂ ਕਿਰਪਾ, ਤੇ ਫਿਰ ਤੁਹਾਨੂੰ ਅਮਰੂਦ ਖਵਾਵਾਂਗੇ ਸਾਰਿਆਂ ਨੂੰ। ਪਰ ਉਦੋਂ ਪਹਿਲਾਂ ਮੈਂ ਤੁਹਾਨੂੰ ਨਾ ਆਪਣੇ ਪੇਠੇ ਦਿਖਾਉਣਾ, ਐਡੇ ਐਡੇ ਹੋ ਗਏ, ਸੁੱਖ ਨਾਲ ਬਹੁਤ ਆ ਲੱਗੇ ਪਏ ਆ ਕੱਦੂ ਵੀ। ਤੇ ਕੱਦੂ ਆ ਜਿਹੜੇ ਆਪਾਂ ਹੁਣ ਇਦੋਂ ਪਹਿਲਾਂ ਤੀਜੇ ਦਿਨੋਂ ਤੋੜਦੇ ਹੁੰਦੇ ਸੀ, ਹੁਣ ਤੋੜਿਆ ਕਰਾਂਗੇ ਰੋਜ਼ ਵਾਂਗੂ ਹੀ, ਬਸ ਆਹ ਸੋਮਵਾਰ ਤੋਂ ਬਾਅਦ। ਤੇ ਉਦੋਂ ਬਾਅਦ ਜਿਹੜੇ ਮੇਰੇ ਵੀਰ ਨੂੰ, ਮੇਰੇ ਪਿੰਡ ਦਿਆਂ ਨੂੰ, ਨੇੜੇ ਦਿਆਂ ਨੂੰ ਚਾਹੀਦੇ ਹੋਏ ਤੇ ਮੰਡੀ ਵਾਲੇ ਰੇਟ ਨਾਲੋਂ ਆਪਾਂ ਸਸਤੀ ਦਿੰਦੇ ਹੁੰਦੇ ਆਪਣੇ ਭਰਾਵਾਂ ਨੂੰ। ਆਹ ਹੋਇਆ ਆਪਣੇ ਅਮਰੂਦਾਂ ਦਾ ਬੂਝਾ ਇੱਥੇ, ਪਰ ਇਹ ਪਾਈਪਲਾਈਨ ਦੇ ਵਿੱਚ ਹੈ। ਤੇ ਆਹ ਲਿਆਂਦੀ ਆਪਾਂ ਖੁਰਪੀ, ਤੇ ਹੁਣ ਇਹਦੇ ਨਾਲ ਕਾਚਲ ਕੇ ਤੇ ਉੱਥੇ ਲਾਉਣਾ, ਤੇ ਵਾਹਿਗੁਰੂ ਕਰੂ ਕਿਰਪਾ, ਦੇਖੀ ਜਾਊ। ਆਹ ਲਿਆਂਦਾ ਗ੍ਰੇਟ, ਇਹਨੇ ਦੇ ਵਿੱਚ ਧਰ ਕੇ ਲਿਜਾਵਾਂਗੇ, ਪਰ ਇਹ ਮੈਨੂੰ ਲੱਗਦਾ ਟੁੱਟ ਜੂ। ਕਿੰਨਾ ਕੁ ਰਹਿ ਗਿਆ ਇਹਦੇ ਤੇ ਜਾਊਗਾ ਇਹ ਗੱਟੇ ਤੇ ਧਰ ਕੇ ਨਾ, ਫੇਰ ਆਹ ਗੱਟੇ ਤੇ ਧਰ ਕੇ। ਲੈ ਵੀ ਬਹੁਤ ਵਧੀਆ ਲੱਗ ਗਿਆ, ਬਹੁਤ ਵਧੀਆ ਕੱਚ ਲਿਆ ਗਿਆ ਉੱਥੋਂ, ਮਸਾਂ ਚੱਕ ਕੇ ਲਿਆਂਦੀ, ਮਿੱਟੀ ਬਹੁਤ ਆ ਗਈ ਨਾਲ ਇਹਦੇ। ਲੈ ਵੀ ਪਾਣੀ ਦੀ ਇੱਕ ਬਾਲਟੀ ਹੋਰ ਪਾ ਦਿਆਂਗੇ ਹੁਣ। ਬਾਕੀ ਇੱਧਰਲੇ ਆਪਣੇ ਪੇਠੇ ਆ, ਆਹ ਆਪਣੇ ਹੈਗੇ ਕੱਦੂ, ਤੇ ਉਹ ਉੱਥੇ ਭਿੰਡੀ ਵੀ ਆਸੇ-ਪਾਸੇ ਤਕਰੀਬਨ ਕਨਾਲ ਤੋਂ ਉੱਤੇ। ਤੇ ਆਹ ਘਰਾਂ ਵਾਸਤੇ ਆਪਾਂ ਲਾਏ ਸੀ ਮਟਰ, ਤੇ ਉਹ ਪਹਿਲਾਂ ਵਾਲੇ ਅਮਰੂਦ ਆ ਜਿਹੜੇ ਇੱਕ ਦਿਨ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਤੋਲਿਆ ਸੀ, ਅੱਧਾ ਕਿੱਲੋ ਤੋਂ ਉੱਤੇ ਅਮਰੂਦ ਸੀਗਾ। ਤੇ ਬਾਕੀ ਜਦੋਂ ਆਹ ਅਮਰੂਦ ਆਪਣੇ ਲੱਗੇ ਹੁਣ ਤੁਹਾਨੂੰ ਖਵਾਵਾਂਗੇ, ਜਿਹੜੇ ਮੇਰੇ ਵੀਰਾਂ ਨੇ ਆਪਣੀ ਵੀਡੀਓ ਦੇਖੀ। ਲਓ ਜੀ, ਧੰਨਵਾਦ ਜੀ। ਲਓ ਵੀ ਆਹ ਪੱਟ ਤਾ ਆਪਾਂ ਟੋਆ, ਉਹ ਉੱਥੇ ਆਪਣੇ ਉਹ ਨਿੰਮ ਕੋਲੇ ਉੱਗਰਿਆ ਅਮਰੂਦਾਂ ਦਾ ਬੂਝਾ, ਅਮਰੂਦਾਂ ਦਾ। ਚੱਲਦੇ ਹਾਂ ਆਪਾਂ ਉਹ ਕੱਚ ਚੱਲਦੇ ਹਾਂ ਤੇ ਫਿਰ ਜੇ ਚੱਲ ਪਿਆ ਤਾਂ ਤੁਹਾਨੂੰ ਦਿਖਾਵਾਂਗੇ, ਵਾਹਿਗੁਰੂ ਕਰੂ ਕਿਰਪਾ, ਤੇ ਫਿਰ ਤੁਹਾਨੂੰ ਅਮਰੂਦ ਖਵਾਵਾਂਗੇ ਸਾਰਿਆਂ ਨੂੰ। ਪਰ ਉਦੋਂ ਪਹਿਲਾਂ ਮੈਂ ਤੁਹਾਨੂੰ ਨਾ ਆਪਣੇ ਪੇਠੇ ਦਿਖਾਉਣਾ, ਐਡੇ ਐਡੇ ਹੋ ਗਏ, ਸੁੱਖ ਨਾਲ ਬਹੁਤ ਆ ਲੱਗੇ ਪਏ ਆ ਕੱਦੂ ਵੀ। ਤੇ ਕੱਦੂ ਆ ਜਿਹੜੇ ਆਪਾਂ ਹੁਣ ਇਦੋਂ ਪਹਿਲਾਂ ਤੀਜੇ ਦਿਨੋਂ ਤੋੜਦੇ ਹੁੰਦੇ ਸੀ, ਹੁਣ ਤੋੜਿਆ ਕਰਾਂਗੇ ਰੋਜ਼ ਵਾਂਗੂ ਹੀ, ਬਸ ਆਹ ਸੋਮਵਾਰ ਤੋਂ ਬਾਅਦ। ਤੇ ਉਦੋਂ ਬਾਅਦ ਜਿਹੜੇ ਮੇਰੇ ਵੀਰ ਨੂੰ, ਮੇਰੇ ਪਿੰਡ ਦਿਆਂ ਨੂੰ, ਨੇੜੇ ਦਿਆਂ ਨੂੰ ਚਾਹੀਦੇ ਹੋਏ ਤੇ ਮੰਡੀ ਵਾਲੇ ਰੇਟ ਨਾਲੋਂ ਆਪਾਂ ਸਸਤੀ ਦਿੰਦੇ ਹੁੰਦੇ ਆਪਣੇ ਭਰਾਵਾਂ ਨੂੰ। ਆਹ ਹੋਇਆ ਆਪਣੇ ਅਮਰੂਦਾਂ ਦਾ ਬੂਝਾ ਇੱਥੇ, ਪਰ ਇਹ ਪਾਈਪਲਾਈਨ ਦੇ ਵਿੱਚ ਹੈ। ਤੇ ਆਹ ਲਿਆਂਦੀ ਆਪਾਂ ਖੁਰਪੀ, ਤੇ ਹੁਣ ਇਹਦੇ ਨਾਲ ਕਾਚਲ ਕੇ ਤੇ ਉੱਥੇ ਲਾਉਣਾ, ਤੇ ਵਾਹਿਗੁਰੂ ਕਰੂ ਕਿਰਪਾ, ਦੇਖੀ ਜਾਊ। ਆਹ ਲਿਆਂਦਾ ਗ੍ਰੇਟ, ਇਹਨੇ ਦੇ ਵਿੱਚ ਧਰ ਕੇ ਲਿਜਾਵਾਂਗੇ, ਪਰ ਇਹ ਮੈਨੂੰ ਲੱਗਦਾ ਟੁੱਟ ਜੂ। ਚਲੋ।